ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਅੰਮ੍ਰਿਤਪਾਲ ਸਿੰਘ ਨੇ MP ਵਜੋਂ ਆਪਣੀ ਸਹੁੰ ਚੁੱਕ ਲਈ ਹੈ। ਸੋ ਸਭ ਤੋਂ ਪਹਿਲਾਂ ਮੈਂ ਖਡੂਰ ਸਾਹਿਬ ਹਲਕੇ ਦੀ ਸਮੂਹ ਸੰਗਤ ਨੂੰ ਇਹ ਵਧਾਈ ਦਿੰਨਾ ਹੈ ਕਿ ਜੋ ਮਿਹਨਤ ਆਪਾਂ ਸਾਰਿਆਂ ਨੇ ਰਲ ਕੇ ਲਾਈ ਸੀ, ਉਹਦਾ ਅੱਜ ਫਲ ਆਪਾਂ ਨੂੰ ਮਿਲਿਆ ਏ ਤੇ ਅੱਜ ਫਾਰਮਲੀ ਆਪਣਾ ਸਿੰਘ ਜਿਹੜਾ ਏ, ਉਹ ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਬਣ ਚੁੱਕਿਆ ਏ। ਪਰ ਮੈਂ ਇੱਧਰ ਇੱਕ ਹੋਰ ਗੱਲ ਕਹਿ ਦੇਣੀ ਚਾਹੁੰਦਾ ਹਾਂ ਕਿ ਅਜੇ ਲੜਾਈ ਖਤਮ ਨਹੀਂ ਹੋਈ, ਕਿਉਂਕਿ ਮੈਂਬਰ ਪਾਰਲੀਮੈਂਟ ਬਣਨਾ ਇੱਕ ਗੱਲ ਸੀ। ਮੈਂ ਸਰਕਾਰ ਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ ਹਾਂ ਕਿ ਇਹ ਮੁੱਦੇ ਅਸੀਂ ਪਾਰਲੀਮੈਂਟ 'ਚ ਭੇਜਣਾ ਚਾਹੁੰਦੇ ਹਾਂ, ਜਿਨ੍ਹਾਂ ਦੇ ਸਿਰ ਦੇ ਉੱਤੇ ਕੈਂਪੇਨ ਲੜੀ ਹੈ, ਭਾਵੇਂ ਉਹ ਨਸ਼ਿਆਂ ਦਾ ਮੁੱਦਾ ਹੋਵੇ, ਬੇਅਦਬੀਆਂ ਦਾ ਮੁੱਦਾ ਹੋਵੇ, ਪੰਜਾਬ ਦੇ ਪਾਣੀਆਂ ਦਾ, ਪੰਜਾਬ ਦੀ ਟ੍ਰੇਡ ਦਾ, ਬੰਦੀ ਸਿੰਘਾਂ ਦਾ ਜਾਂ ਹੋਰ ਜਿਹੜੇ ਨੇ ਉਹ ਮੁੱਦੇ ਪੈਂਡਿੰਗ ਨੇ, ਤੇ ਹੁਣ ਉਹਨੂੰ ਰਿਹਾ ਕਰਕੇ ਉਹਦਾ ਹੱਕ ਉਹਨੂੰ ਦੇਣਾ ਚਾਹੀਦਾ ਹੈ ਕਿ ਜਿਸ ਜਜ਼ਬਾਤ ਦੇ ਨਾਲ ਖਡੂਰ ਸਾਹਿਬ ਜ਼ਿਲ੍ਹੇ ਦੇ ਲੋਕਾਂ ਨੇ ਉਹਨੂੰ ਜਿਤਾ ਕੇ ਤੇ MP ਬਣਾਇਆ ਏ, ਉਸ ਜਜ਼ਬਾਤ ਨੂੰ ਉਹ ਪਾਰਲੀਮੈਂਟ ਦੇ ਵਿੱਚ ਬਤੌਰ MP ਪੇਸ਼ ਕਰ ਸਕੇ। ਇਹ ਉਹਦਾ ਹੱਕ ਵੀ ਬਣਦਾ ਏ। ਇਹ ਹੱਕ ਉਸ ਸੰਗਤ ਦਾ ਏ, ਜੇ ਸੰਗਤ ਨੇ 2 ਲੱਖ ਦੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਤੇ ਸੰਸਦ ਦਾ ਮੈਂਬਰ ਚੁਣਿਆ ਹੈ। ਤਾਂ ਮੈਂ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਾਡਾ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ ਉਹ ਅਸਾਮ ਦੀ ਜੇਲ੍ਹਾਂ ਚੋਂ ਕੱਢ ਕੇ ਵਾਪਸ ਸਾਡੇ ਜ਼ਿਲ੍ਹੇ ਦੇ ਵਿੱਚ ਭੇਜੋ, ਤਾਂ ਕਿ ਜੋ ਲੋਕਾਂ ਦੀ ਗੱਲ ਹੈ, ਇਹ ਡੈਮੋਕ੍ਰੇਸੀ ਹੈ, ਸੋ ਜੋ ਲੋਕਾਂ ਦੀ ਗੱਲ ਹੈ ਉਹ ਅਸੀਂ ਪਾਰਲੀਮੈਂਟ ਤੱਕ ਪਹੁੰਚਾ ਸਕੀਏ, ਸਾਡਾ ਰਾਈਟ ਬਣਦਾ ਹੈ ਤੇ ਅੰਮ੍ਰਿਤਪਾਲ ਨੂੰ ਤੁਰੰਤ ਹੀ ਹੁਣ ਰਿਹਾ ਕਰ ਦਿੱਤਾ ਜਾਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।